ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੇਖੋ, ਕਾਰ ਸੇਵਾ ਚੱਲ ਰਹੀ ਆ, ਬੋਰੀਆਂ ਜਾ ਰਹੀਆਂ ਉੱਪਰ ਸਟੋਰ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ, ਸੇਵਾਦਾਰ ਸੇਵਾ ਕਰਕੇ ਆਰਾਮ ਕਰਦੇ ਨੇ ਥੋੜ੍ਹਾ ਚਿਰ। ਇੱਧਰ ਮੇਨ ਲਾਂਗਰੀ ਮੁੱਖ ਸੇਵਾਦਾਰ ਗੁਰੂ ਘਰ ਦੇ ਆ ਸੇਵਾ ਕਰ ਰਹੇ। ਇੱਧਰ ਬੀਬੀਆਂ ਵੀ ਸੇਵਾ ਕਰ ਰਹੀਆਂ ਸਬਜ਼ੀ ਦੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਗੁਰੂ ਘਰ ਦੇ ਲੰਗਰ ਵਾਸਤੇ ਸਬਜ਼ੀ ਚੀਰ ਰਹੀਆਂ ਬੀਬੀਆਂ। ਵੇਖੋ, ਘਰ ਦੇ ਕੀਮਤੀ ਕੰਮ ਛੱਡ ਕੇ ਆ ਕੇ ਸੇਵਾ ਕਰਦੀ ਸੰਗਤ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਧਰ ਵਿਖਾਉਣੇ ਆ, ਬੀਬੀਆਂ ਬੋਰੀਆਂ ਝਾੜ ਰਹੀਆਂ, ਸੰਗਤਾਂ ਸੇਵਾ ਕਰ ਰਹੀਆਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਅੱਜ ਜਖਲਾਂ ਪਿੰਡ ਦੇ ਵੀ ਸੇਵਾਦਾਰ ਸੇਵਾ ਕਰਨ। ਇੱਧਰ ਪਿੰਡ ਘਾਵਦਾਂ ਦੀ ਸੰਗਤ, ਮੇਮ ਸਾਹ ਦੀ ਸੰਗਤ, ਭੋਜੋ ਵਾਲੀ ਦੀ ਸੰਗਤ ਦੇ ਵੀ ਦਰਸ਼ਨ ਕਰਾਉਣੇ ਆ ਤੁਹਾਨੂੰ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਵੇਖੋ, ਸੰਗਤ ਨਾਲੇ ਸੇਵਾ ਕਰਦੀ ਹੈ, ਨਾਲੇ ਨਾਮ ਜਪਦੀ ਹੈ ਸੰਗਤ। ਵਾਹਿਗੁਰੂ ਵਾਹਿਗੁਰੂ। ਜਖਲਾਂ ਦੇ ਸੇਵਾਦਾਰ, ਮੇਮ ਸਾਹ ਦੇ ਸੇਵਾਦਾਰ। ਵਾਹਿਗੁਰੂ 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 ਵਾਹਿਗੁਰੂ। ਇੱਧਰ ਵਿਖਾਉਣੇ ਆ, ਸੰਗਤਾਂ ਸੇਵਾ ਕਰ ਰਹੀਆਂ, ਮਾਈਆਂ ਦੀ ਸੰਗਤ ਵੀ ਸੇਵਾ ਕਰਦੀ ਵਿਖਾਉਣੇ ਆ। ਬਾਬਾ ਨਿਹੰਗ ਸਿੰਘ ਜੀ ਸੇਵਾ ਕਰਾ ਰਹੇ ਸੰਗਤ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੰਗਤ ਨਾਲੇ ਵੇਖੋ ਸੇਵਾ ਕਰ ਰਹੀ ਹੈ, ਨਾਲੇ ਨਾਮ ਜਪਦੀ ਹੈ ਸੰਗਤਾਂ। ਬੋਰੀਆਂ ਦੀ ਸੇਵਾ, ਝਾੜੂ ਦੀ ਸੇਵਾ, ਇਹ ਗੁਰੂ ਘਰ ਦੀ ਸੰਗਤ ਹੀ ਹੈ। ਗੁਰੂ ਘਰ ਦੀ ਸੰਗਤ ਬਹੁਤ ਸੇਵਾ ਕਰਦੀ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।